ਅਮਰੀਕਾ ਵਾਲੇ ਆਕਾ ਟਰੰਪ ਦੀ ਗੱਲ ਕਰਦੇ ਹਾਂ, ਉਹਨਾਂ ਨੇ ਬਹੁਤ ਸਾਰੀਆਂ ਇਲਜ਼ਾਮ ਤਰਾਸ਼ੀਆਂ Canada ਤੇ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਸੀ ਕਿ ਫੈਂਟਨਾਈਲ ਜਿਹੜਾ ਆ Canada ਦੇ ਵਿੱਚੋਂ ਅਮਰੀਕਾ 'ਚ ਆ ਰਿਹਾ, ਪਰ ਹੁਣ ਉਸੇ ਅਮਰੀਕਾ ਦਾ ਕਹਿਣਾ ਕਿ ਭਾਰਤ ਤੇ ਚੀਨ ਦੇ ਵਿੱਚੋਂ ਆ ਰਿਹਾ।
ਵੈਸੇ ਜਿੱਥੇ ਤੱਕ ਤੇ ਟਰੰਪ ਨੇ ਜਿਹੜੀਆਂ ਗੱਲਾਂ ਡੋਨਲਡ ਟਰੰਪ ਹੋਰਾਂ ਨੇ ਮੂੰਹੋਂ ਕੱਢੀਆਂ ਨੇ, ਉਹਨਾਂ ਦੇ ਤੇ ਚਿੱਠੇ ਜਿਹੜੇ ਨੇ ਨਾ ਉਹ ਉਹ ਮੀਡੀਆ ਕਈ ਮੀਡੀਆ ਵਾਲਿਆਂ ਨੇ ਕੱਢ ਕੇ ਰੱਖ ਦਿੱਤੇ ਕਿ ਕਿ ਇੱਕ ਗੱਲ ਗਲਤ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੱਕ। ਮੈਂ ਇੱਕ ਦਿਨ ਇੱਕ ਲਿਸਟ ਦੇਖ ਰਿਹਾ ਸੀ ਤੇ ਕੋਈ ਕਹਿ ਰਿਹਾ ਸੀ ਕਿ ਹੈ ਤੇ ਇਸ ਤੋਂ ਵੀ ਜ਼ਿਆਦਾ, ਪਰ ਮੋਟੇ-ਮੋਟੇ ਆਹ ਝੂਠ ਹੈਗੇ ਨੇ। Canada ਤੇ ਉਹਨਾਂ ਦਾ ਇਲਜ਼ਾਮ ਲਾਉਣਾ ਕਿ ਫੈਂਟਨਾਈਲ ਨਸ਼ਾ ਇੱਥੋਂ ਆਉਂਦਾ ਆ, ਉਹ ਜਿਹੜਾ ਆ Canada ਨੂੰ ਵਪਾਰ ਜੰਗ ਦੇ ਵਿੱਚ ਦੱਬਣ ਲਈ ਉਹ ਜਿਹੜਾ ਪੈਂਤੜਾ ਉਹਨਾਂ ਨੇ ਅਪਣਾਇਆ ਹੋਇਆ। Canada ਵਾਲੇ ਉਸੇ ਦਿਨ ਤੋਂ ਕਹਿ ਰਹੇ ਨੇ ਕਿ ਇੱਕ ਪਰਸੈਂਟ ਜਾਂ ਇੱਕ ਪਰਸੈਂਟ ਤੋਂ ਵੀ ਘੱਟ ਜਿਹੜਾ ਫੈਂਟਨਾਈਲ ਆ Canada ਦੇ ਵਿੱਚ ਉਧਰ ਜਾਂਦਾ। ਤੇ ਪਿਛਲੇ ਦਿਨਾਂ ਵਿੱਚ ਸਬਲੀਨ, ਤੁਸੀਂ ਦੱਸੋ, ਅਸੀਂ ਕਿੰਨੀਆਂ ਖਬਰਾਂ ਸਾਂਝੀਆਂ ਕੀਤੀਆਂ ਨੇ ਜਦੋਂ ਟਰੱਕਾਂ ਦੇ ਟਰੱਕ, ਕੁਇੰਟਲਾਂ ਦੀ ਕੁਇੰਟਲ ਕੋਕੇਨ ਜਿਹੜੀ ਆ Canada ਦੇ ਵਿੱਚ ਜਿਹੜੀ ਆ ਉਹ ਅਮਰੀਕਾ ਤੋਂ ਆ ਰਹੀ ਹੈ, ਭਾਵੇਂ ਉਹਦਾ ਓਰੀਜਨ ਕੋਈ ਹੋਰ ਹੋਵੇ। Canada ਵਾਲੇ ਇਸ਼ਾਰਾ ਇਹ ਕਰਦੇ ਰਹੇ ਨੇ, ਹਾਲਾਂਕਿ ਸਿੱਧਾ ਬਹੁਤਾ ਇਹਨਾਂ ਨੇ ਨਹੀਂ ਕਿਹਾ, ਕਿ ਆ ਮੈਕਸੀਕੋ ਤੋਂ ਰਹੀ ਹੈ ਤੇ ਤੁਸੀਂ ਉਧਰ ਧਿਆਨ ਦਿਓ। ਪਰ ਦੂਸਰੇ ਪਾਸੇ Canada ਵਾਲਿਆਂ ਨੂੰ ਵੀ ਅੰਦਰ ਝਾਤੀ ਮਾਰਨ ਦੀ ਲੋੜ ਸੀ, ਕਿਉਂਕਿ Canada ਦੇ ਵਿੱਚ ਵੀ ਸੁਪਰ ਲੈਬਸ ਫੜ ਹੋਈਆਂ ਜਿੱਥੇ ਕਿ ਫੈਂਟਨਾਈਲ ਦਾ ਨਸ਼ਾ ਤਿਆਰ ਕੀਤਾ ਜਾਂਦਾ ਸੀ। ਰੀਜ਼ਨ ਇਹ ਹੈ ਕਿ ਜੋ ਉਸ ਨਸ਼ੇ ਨੂੰ ਤਿਆਰ ਕਰਨ ਲਈ ਜਿਹੜੇ ਜਿਹੜੇ ਕੈਮੀਕਲ ਦੀ ਜ਼ਰੂਰਤ ਹੁੰਦੀ ਹੈ, ਉਹ ਮੈਡੀਕਲ ਜਿਹੜੇ ਦਵਾਈਆਂ ਦੇ ਵਿੱਚ ਵਰਤੇ ਜਾਂਦੇ ਨੇ ਤੇ ਚਾਈਨਾ ਤੋਂ ਉਹ ਓਰੀਜਨ ਉਹਨਾਂ ਦਾ ਆਉਂਦਾ ਤੇ ਉਹਨਾਂ ਨੂੰ ਵਰਤ ਕੇ ਵੱਖਰੇ ਵੱਖਰੀ ਚੀਜ਼ਾਂ ਜੋੜ ਕੇ ਫਿਰ ਫੈਂਟਨਾਈਲ ਨਸ਼ਾ ਜਿਹੜਾ ਹੈ ਉਹ ਤਿਆਰ ਕੀਤਾ ਜਾਂਦਾ। ਸੋ ਚਾਈ Canada ਦੇ ਵਿੱਚ ਫੜ ਬਹੁਤ ਕੁਝ ਹੋਇਆ, ਫੜ ਹੋਏ ਨਸ਼ਾ, ਤੇ ਆਸਟ੍ਰੇਲੀਆ ਦੇ ਵਿੱਚ ਵੀ ਭੇਜੇ ਜਾਣ ਦੀਆਂ ਖਬਰਾਂ ਜਿਹੜੀਆਂ ਸੀ Canada ਦੇ ਵਿੱਚੋਂ ਉਹ ਸਮਗਲ ਕਰਨ ਦੀਆਂ ਜਿਹੜੀਆਂ ਸੀ ਉਹ ਸਾਹਮਣੇ ਆਈਆਂ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਕਈ ਗੁਣਾ ਵੱਧ ਕੀਮਤ ਹੈ ਉਸ ਨਸ਼ੇ ਦੀ ਜਿੰਨੀ Canada ਦੇ ਵਿੱਚ ਹੈ।
ਜੀ।
ਉਹ ਮਹਿੰਗਾ ਵੀ ਹੈ ਨਸ਼ਾ ਤੇ ਮਾਰੂ ਵੀ ਆ। ਸੋ ਡੋਨਲਡ ਟਰੰਪ ਹੋਰਾਂ ਦੇ ਬਿਆਨ ਇੱਕ ਪਾਸੇ, ਪਰ ਇਹ ਜਿਹੜੀ ਰਿਪੋਰਟ ਆਈ ਹੈ ਕਿਹੜੀ ਅਥਾਰਟੀ ਵੱਲੋਂ ਆਈ ਹੈ ਤੇ ਇੱਕ ਭਾਰਤੀ ਮੀਡੀਆ ਨੇ ਜਾਣਕਾਰੀ ਦਿੱਤੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹਦੇ ਵਿੱਚ ਇੰਡੀਆ ਤੇ ਚਾਈਨਾ ਤੇ ਜਿਹੜੇ ਨੇ ਇਲਜ਼ਾਮ ਲੱਗੇ ਨੇ ਯੂ ਐਸ ਏ ਵੱਲੋਂ। ਉਹਨਾਂ ਨੇ ਕਿਹਾ ਕਿ ਇਹ ਦੋਵੇਂ ਟੌਪ ਸਟੇਟ ਐਕਟਰ ਨੇ ਜਿਹੜੇ ਕਿ ਫੈਂਟਾਨਾਈਲ ਦੀ ਡਾਇਰੈਕਟ ਜਾਂ ਇਨ ਇਨਡਾਇਰੈਕਟ ਸਪਲਾਈ ਜਿਹੜੀ ਹੈ ਉਹ ਕਰਵਾਉਂਦੇ ਨੇ ਤੇ ਉਹਨਾਂ ਕੈਮੀਕਲਸ ਦੀ ਕਰਵਾਉਂਦੇ ਨੇ ਜਿਨ੍ਹਾਂ ਨਾਲ ਗੈਰ ਕਾਨੂੰਨੀ ਫੈਂਟਾਨਾਈਲ ਨਸ਼ਾ ਜਿਹੜਾ ਤਿਆਰ ਕੀਤਾ ਜਾ ਸਕਦਾ ਹੈ, ਤੇ ਕ੍ਰਿਮੀਨਲ ਆਰਗੇਨਾਈਜੇਸ਼ਨ ਜਿਹੜੀਆਂ ਨੇ ਇਸ ਨੂੰ ਵਰਤਦੀਆਂ ਨੇ ਤੇ ਸਿੰਥੈਟਿਕ ਓਪੀਓਇਡ ਦੇ ਵਿੱਚ ਇਹ ਆਉਂਦਾ। ਤੇ ਇਹਦੇ ਨਾਲ ਯੂ ਐਸ ਏ ਦੇ ਵਿੱਚ ਅਕਤੂਬਰ ਦੋ ਹਜ਼ਾਰ ਤੇਈ ਤੋਂ ਲੈ ਕੇ ਸਤੰਬਰ ਦੋ ਹਜ਼ਾਰ ਚੌਵੀ ਦੇ ਇੱਕ ਸਾਲ ਤੋਂ ਵੀ ਘੱਟ ਦੇ ਸਮੇਂ ਦੇ ਵਿੱਚ ਪਚਵੰਜਾ ਹਜ਼ਾਰ ਤੋਂ ਵੱਧ ਕੈਨੇਡੀਅਨਾਂ ਦੀ ਮੌਤ ਇਸ ਨਸ਼ੇ ਨਾਲ ਅਧਿਕਾਰਕ ਤੌਰ ਤੇ ਹੋਈ ਹੈ। ਔਰ ਇਹਦੇ ਵਿੱਚ ਇਹ ਜਿਹੜੀ ਰਿਪੋਰਟ ਹੈ ਇਸ ਤੋਂ ਵੀ ਜ਼ਿਆਦਾ ਇਸ ਦੇ ਅੰਕੜੇ ਹੋ ਸਕਦੇ ਨੇ, ਪਰ ਅਸਲ ਵਿੱਚ ਇਹ ਜਿਹੜੇ annual threat assessment A T A ਜਿਹੜੀ ਯੂ ਐਸ ਏ the intelligence community ਜਿਹੜੀ ਸੰਸਥਾ ਹੈ, ਉਹਨਾਂ ਵੱਲੋਂ ਇਹ ਅੰਕੜੇ ਜਿਹੜੇ ਨੇ ਜਾਰੀ ਕੀਤੇ ਗਏ ਨੇ। ਤੇ ਉਹਨਾਂ ਨੇ ਇਹ ਰਿਪੋਰਟ ਦੇ ਵਿੱਚ ਇਲਜ਼ਾਮ ਲਾਇਆ ਕਿ ਸਟੇਟ ਐਕਟਰ ਚਾਈਨਾ ਤੇ ਇੰਡੀਆ ਵਰਗੇ ਇਹਨਾਂ ਜਿਹੜੇ ਕੈਮੀਕਲ ਆ ਰਹੇ ਨੇ ਫੈਂਟਾਨਾਈਲ ਤਿਆਰ ਕਰਨ ਵਾਸਤੇ ਉੱਥੋਂ ਜ਼ਿਆਦਾ ਆ ਰਹੇ ਨੇ ਤੇ ਟ੍ਰੈਫਿਕਰ ਜਿਹੜੇ ਨੇ ਲਿਆ ਲਿਆ ਕੇ ਇਸ ਦੇਸ਼ ਦੇ ਵਿੱਚ ਫੈਂਟਾਨਾਈਲ ਤਿਆਰ ਕਰ ਰਹੇ ਆ, ਜਦ ਕਿ ਚਾਈਨਾ ਤੇ ਇਲਜ਼ਾਮ ਹੈ ਕਿ ਉਹ ਪ੍ਰਾਇਮਰੀ ਸੋਰਸ ਹੈ ਇਸ ਫੈਂਟਾਨਾਈਲ ਨਸ਼ੇ ਦਾ ਤੇ ਕੈਮੀਕਲ ਦਾ, ਤੇ ਇੰਡੀਆ ਦੇ ਵਿੱਚ ਜਿਹੜਾ ਹੈ ਉਹ ਵੀ ਇਹ ਕੰਮ ਹੋ ਰਿਹਾ। ਤੇ ਇਸ ਜਿਹੜੀ ਦੋ ਹਜ਼ਾਰ ਪੱਚੀ ਦੀ ਜਿਹੜੀ ਏ ਟੀ ਏ ਰਿਪੋਰਟ ਹੈ, ਇਸ ਨੂੰ Office of the U S Director of National Intelligence ਵੱਲੋਂ ਜਿਹੜਾ ਛਾਪਿਆ ਗਿਆ ਤੇ ਉਹਨਾਂ ਦੀ ਜਿਹੜੀ ਅਗਵਾਈ ਜਿਹੜੀ ਹੈ ਉਹ ਤੁਲਸੀ ਗਬਾਰਡ ਕਰਦੇ ਨੇ। ਫੈਂਟਾਨਾਈਲ ਸਿੰਥੈਟਿਕ ਨਸ਼ਾ ਹੈ ਜਿਸ ਨੂੰ ਐਫ ਡੀ ਏ, ਜੋ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ ਯੂ ਐਸ ਏ ਦੇ ਵਿੱਚ, ਉਹਨਾਂ ਵੱਲੋਂ ਪੇਨ ਰਿਲੀਫ ਦੇ ਤੌਰ ਤੇ, ਇੱਕ ਮੈਡੀਸਨ ਦੇ ਤੌਰ ਤੇ ਤੇ ਐਨਸਥੈਟਿਕ ਦੇ ਤੌਰ ਤੇ ਜਿਹੜਾ ਪਾਸ ਕੀਤਾ ਜਾਂਦਾ ਹੈ। ਪਰ ਇਹ ਮੋਰਫੀਨ ਦੇ ਨਾਲੋਂ ਜਿਹੜੀ ਹੈ ਸੌ ਗੁਣਾ ਵੱਧ ਤਾਕਤਵਰ ਹੈ ਤੇ ਹੈਰੋਇਨ ਦੇ ਨਾਲੋਂ ਪੰਜਾਹ ਗੁਣਾ ਵੱਧ ਇਹੋ ਜਿਹੜੀ ਹੈ ਸਟਰੋਂਗ ਹੈ ਮੰਨੀ ਜਾਂਦੀ ਹੈ। ਸੋ ਫੈਂਟਨਾਈਲ ਦੇ ਨਾਲ ਲੜਾਈ ਨਾਲ ਅਮਰੀਕਾ ਜੂਝ ਰਿਹਾ ਤੇ ਉਹਨਾਂ ਵੱਲੋਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਕੀ ਉਹਨਾਂ ਨੂੰ ਫਲ ਪਏਗਾ ਜਾਂ ਨਹੀਂ ਪਏਗਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਾ ਲੱਗੇਗਾ। ਪਰ ਭਾਰਤ ਸਰਕਾਰ ਦੇ ਭਾਰਤੀ ਮੀਡੀਆ ਵੱਲੋਂ ਇਹ ਜਿਹੜੀ ਜਾਣਕਾਰੀ ਆਈ, ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਹ ਇਹ ਜਿਹੜੇ ਕੈਮੀਕਲ ਉੱਥੋਂ ਓਰੀਜਨ ਹੁੰਦੇ ਨੇ ਕਿ ਨਹੀਂ ਹੁੰਦੇ, ਇਹ ਹੁਣ ਉਹਨਾਂ ਵੱਲੋਂ ਜਵਾਬ ਜਿਹੜਾ ਦਿੱਤਾ ਜਾਵੇਗਾ ਜੀ।
ਜੀ।